ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਭਾਰਤ ਸਰਕਾਰ ਦਾ ਜਿਹੜਾ ਨੋਟ ਹੈ, ਉਹ ਨੋਟ ਸਿਰਫ 1 ਰੁਪਏ ਦਾ ਹੈ। ਇੰਡੀਆ 'ਚ ਕਰੰਸੀ 1 ਰੁਪਏ ਤੱਕ ਦੀ ਹੈ, ਸਰਕਾਰੀ ਕਰੰਸੀ, ਬਾਕੀ RBI ਦੀ ਹੈ। ਜਿੰਨੇ ਸਿੱਕੇ ਨੇ ਉੱਥੇ ਭਾਰਤ ਸਰਕਾਰ ਲਿਖਿਆ ਹੁੰਦਾ, ਉੱਥੇ ਰਿਜ਼ਰਵ ਬੈਂਕ ਆਫ ਇੰਡੀਆ ਕਦੇ ਵੀ ਨਹੀਂ ਲਿਖਿਆ ਹੁੰਦਾ। ਕੋਈ ਸਿੱਕਾ ਚੱਕ ਲਓ 1 ਰੁਪਏ ਤੱਕ ਦਾ, 1 ਰੁਪਏ ਦਾ ਨੋਟ ਦੇਖੋਗੇ, ਉੱਤੇ ਲਿਖਿਆ ਹੋਊਗਾ 1 ਰੁਪਏ ਦਾ ਨੋਟ, 1 ਰੂਪੀ ਲਿਖਿਆ ਹੋਊ। ਉਹਦੇ ਥੱਲੇ ਕੋਈ ਵਾਅਦਾ ਨਹੀਂ ਲਿਖਿਆ ਹੋਇਆ। ਜੇ ਤੁਸੀਂ 50 ਦਾ, 100 ਦਾ, 20 ਦਾ, 10 ਦਾ, 5 ਦਾ ਨੋਟ ਕੱਢੋਗੇ, ਉੱਤੇ ਲਿਖਿਆ ਹੁੰਦਾ "I promise to give you 5 rupees, value of 5 rupees." ਥੱਲੇ ਰਿਜ਼ਰਵ ਬੈਂਕ, ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਦੇ ਦਸਤਖਤ।
ਰਿਜ਼ਰਵ ਬੈਂਕ ਆਫ ਇੰਡੀਆ।
ਯਾਨੀ ਕਿ ਉਹ ਪ੍ਰੋਮਿਸਰੀ ਨੋਟ ਆ, ਉਹ ਵਾਅਦਾ ਹੈ। ਜਿੰਨੇ ਨੋਟ ਨੇ ਸਾਡੇ 1000 ਦਾ, 2000 ਦਾ, 5000 ਦਾ, ਜਿਹੜਾ ਵੀ ਹੋਵੇ, ਉਹ ਇੱਕ ਵਾਅਦਾ ਹੈ। ਕਿਸੇ ਨੇ ਪੁੱਛਿਆ ਨੋਟ ਤੇ ਚੈੱਕ 'ਚ ਫਿਰ ਫਰਕ ਕੀ ਹੈ? ਨੋਟ ਤੇ ਚੈੱਕ 'ਚ ਇਹ ਫਰਕ ਹੈ ਵੀ ਨੋਟ ਹਰ ਮੰਡੀ 'ਚ ਚੱਲੀ ਜਾਂਦਾ, ਚੈੱਕ ਸਿਰਫ ਬੈਂਕ 'ਚ ਚੱਲਦਾ।
ਬੈਂਕ 'ਚ ਚੱਲਦਾ।
ਬਾਕੀ ਦੋਨੇ ਇੱਕੋ ਹੀ ਨੇ। ਉੱਤੇ ਵੀ ਦਸਤਖਤ ਨੇ ਬੈਂਕ ਵਾਲੇ ਦੇ, ਉੱਤੇ ਵੀ ਨੇ। ਉਹ ਕਹਿੰਦਾ ਜਾ ਜਾਏਗਾ ਭਾਈ, ਤੈਨੂੰ ਦੇ ਦੂੰਗਾ ਮੈਂ ਓਨੇ ਪੈਸੇ। ਪਰ ਉਹ ਜਿੱਥੋਂ ਮਰਜ਼ੀ ਬਣਾਇਆ ਜਾ ਸਕਦਾ। ਨੋਟ ਆ ਜਿਹੜਾ, ਇਹ ਬੈਂਕ 'ਚੋਂ ਹੀ ਬਣਾਇਆ ਜਾ ਸਕਦਾ, ਇਹ ਬਾਹਰੋਂ ਨਹੀਂ ਹੋ ਸਕਦਾ। ਇੰਨੇ ਫਰਕ।